ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਮੇਰੇ ਕੋਲ ਸੱਜਣ ਮਿੱਤਰ ਗਾਂਧੀ ਨਗਰ ਤੋਂ ਪਹੁੰਚੇ ਨੇ, ਜਿਨ੍ਹਾਂ ਦੀ ਉਮਰ ਤਕਰੀਬਨ ਸੱਤਰ ਸਾਲ ਦੇ ਨੇੜੇ ਹੈ ਤੇ ਸਰੀਰ ਇਹਨਾਂ ਦਾ ਬਿਲਕੁਲ ਫਿੱਟ ਆ। ਸਵੇਰੇ ਉੱਠਦੇ ਆ, ਜਿੰਮ ਦੋ ਘੰਟੇ ਕਰਦੇ ਆ ਤੇ ਸਰੀਰ ਇਹਨਾਂ ਦਾ ਬਿਲਕੁਲ ਤੰਦਰੁਸਤ, ਮਹਾਰਾਜ ਦੀ ਕਿਰਪਾ ਪੂਰੀ ਹੈ। ਕੋਈ ਹਾਲੇ ਤੱਕ ਇਹਨਾਂ ਨੇ ਦਵਾਈ, ਬਲੱਡ ਪ੍ਰੈਸ਼ਰ, ਸ਼ੂਗਰ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ। ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਸਰੀਰ ਇਹਨਾਂ ਦਾ ਇਦਾਂ ਹੀ ਫਿੱਟ ਤੇ ਫਾਟ ਰੱਖੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਦੇਖ ਲਓ, ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ ਮਹਾਰਾਜ ਦੀ ਕਿੰਨੀ ਕਿਰਪਾ ਸਰੀਰ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।